ਨੇ, ਉਹ ਥੋੜੇ ਖਰਾਬ ਸਾਨੂੰ ਕੀਤੀ ਖੜੇ ਨੇ। ਉਹ ਕਈ ਵਾਰੀ ਅਗਰ ਲਿਜਾਂਦੇ ਨਹੀਂ, ਕਈ ਵਾਰੀ ਆਂਦੇ ਨੇ ਸਾਡੇ ਚਾਰ ਪੰਜ ਬੰਦੇ ਤਾਂ ਆਦੇ ਬਹਿਣੇ ਨੇ, ਵਿੱਚੋਂ ਇੱਕ ਅੱਧਾ ਬੰਦਾ ਬਿਠਾਵਣ ਦਿਆ। ਹੁਣ ਕਿਸ ਦਿਨ ਵੇਖ ਲਿਆ, ਚੱਬੂ ਜਿਹਾ ਚੜਾ ਤੇ ਲਗਾ ਫਿਰਦੇ ਕੰਜਰ ਆ, ਇਹਦੇ ਲਾ ਵੀ ਨਹੀਂ ਬਣੇ। ਆ ਵੇਖਾ ਲਗਾ ਫਿਰਦੇ, ਇਹਨੂੰ ਉਹਨੇ ਦੀ ਡਿਊਟੀ ਤੇ ਹੋਣੀ ਕਿਤੇ, ਉਹਦੇ ਕਿਸ਼ਤੀਆਂ ਤੇ ਚੱਬੂ ਜਿਹਾ ਚੜਾ ਤੇ ਦੱਬੀ ਫਿਰਦਾ ਈ। ਚਾਰ ਪੰਜ ਜਣੇ ਆ ਬਹਿ ਜਾਂਦੇ ਤਾਂ ਸਾਡਾ ਹੁਣ ਚਾਰਾ ਆ ਮੇਰੇ ਟੂਬ ਪਈ ਏ ਕੰਬਾਈਨ ਦੀ, ਉਹ ਟੂਬ ਪਈ ਉਹਦੇ ਤੇ ਅਸੀਂ ਚਾਰਾ ਲੱਦਾਂ ਦੇ ਤੇ ਭਾਵੇਂ ਵੀਡੀਓ ਬਣਾ ਲਵੇ, ਇਹ ਸਾਡਾ ਚਾਰਾ ਇਹਦੇ ਤੇ ਜਾਣਾ ਹੀ।
ਮਤਲਬ ਤੁਸੀਂ ਟਿਊਬ ਤੇ ਰਿਸਕ ਲੈ ਕੇ ਜਾਣ ਲਈ ਮਜਬੂਰ ਹੋ।
ਆਦੀ ਜਿੰਦ ਜਾਨ ਲਾ ਤੇ ਚੱਲੇ ਈ ਪਸ਼ੂਆਂ ਦੇ ਢਿੱਡ ਭਰਨ ਲਈ।
ਮਤਲਬ ਤੁਸੀਂ ਜਾਨ ਖਤਰੇ 'ਚ ਹੈ ਜੇ ਪਾਣੀ ਵੱਧ ਗਿਆ।
ਸਾਡੇ ਤਾਂ ਘਰ ਵਾਲੇ ਨੂੰ ਇੰਨਾ ਪਤਾ ਹੈਗਾ, ਇਹ ਜੋ ਘਰੇ ਹਟ ਆਏ ਤੇ ਜਿੰਦੇ ਨੇ, ਜੇ ਨਾ ਹਟੇ ਤਾਂ ਉਹਨਾਂ ਨੇ ਕੀ ਪਤਾ ਲੁੜ੍ਹ ਗਏ ਹੋਣ। ਅਸੀਂ ਤੇ ਇਹਨਾਂ ਕੋ ਆਦਾ ਰਿਸਕ ਲਈ ਬੈਠੇ।
ਮਤਲਬ ਉਹਨਾਂ ਜੇ ਨਾ ਪਹੁੰਚੇ ਟਾਈਮ ਸਿਰ ਤਾਂ
ਆ ਉਹਨਾਂ ਨੇ ਲੁੜ੍ਹ ਲੁੜ੍ਹ ਕੇ ਪਾਕਿਸਤਾਨ ਵਾਲੇ ਬਾਰਡਰ ਵਾਲੇ ਪਾਸੇ।
ਅੱਗੇ ਪਾਕਿਸਤਾਨ ਕਿੰਨੀ ਦੂਰ ਹੈ ਜੀ?
ਆ ਨਾਲ ਹੀ ਖੜਾ 3-4 ਕਿਲੋਮੀਟਰ।
ਸਟੰਟ ਕਰਦੇ ਨੇ ਜੀ ਉੱਥੇ ਜ਼ਿਆਦਾ ਵੇਲੇ।
ਵੀਡੀਓ ਦਿਖਾਓ ਜੀ।
ਦੇਖੋ ਜੀ, ਇਹ ਸਰ ਦੇਖੋ, ਸਾਨੂੰ ਲੈ ਕੇ ਵੀ ਨਹੀਂ ਆਂਦੇ, ਠੀਕ ਹੈ ਜੀ। ਜਾ ਕੇ ਉੱਥੇ ਵਿਹਲੇ ਜਾ ਕੇ ਸਟੰਟ ਕਰਦੇ ਨੇ, ਦੇਖ ਲਓ।
ਪਾਣੀ ਚ ਲੰਘ ਗਿਆ।
ਪਾਣੀ ਚ ਲੰਘ ਕੇ 4 ਕਿਲੋਮੀਟਰ, 7 ਕਿਲੋਮੀਟਰ ਤੋਂ ਜੀ।
ਇਹ ਗੁਲਾਬੇ ਦਾ ਹੈਗਾ ਜੀ।
ਤੁਸੀਂ ਕਹਿੰਦੇ ਉਹੀ ਕਮਾਈ ਫਿਰਦੇ ਆ।
ਇਹ ਤਾਂ ਜੀ ਜਿਹੜਾ ਇਹ ਹੁਣ ਤੇਲ ਬਾਲਦੇ ਪਏ ਨਾ, ਇਸ ਜ਼ਿਮੀਂਦਾਰ ਦੇ ਸਿਰ ਤੇ ਪੈਣਾ ਹੀ ਪਿਆ। ਬਾਰਡਰ ਵਾਲੇ ਤਾਂ ਅਸੀਂ ਇੰਨਾ ਤੇਲ ਬਾਲਾ ਏ। ਇਹ ਧਰਮ ਨਾਲ ਬੇੜੀ ਜਿਹੜੇ ਭਜਾਂਦੇ ਨੇ ਨਾ, ਅੱਗੋਂ ਉੱਚੀ ਕਰ ਦਿੰਦੇ ਨੇ ਸਿੱਧੀ ਖਲੀ। ਇਹ ਆਦੇ ਆਸਰੇ ਤੇ ਲੱਗੇ ਫਿਰਦੇ ਨੇ।
ਇਹ ਸਟੰਟ ਕਰ ਰਹੇ ਨੇ ਵਿਹਲੇ ਜਨਤਾ ਨੂੰ।
ਇਹ ਬੱਸੇ ਪਿਆ ਏ ਖਰ ਕਦੋਂ ਦੇ 2023 ਲਾ ਦੇ। ਇਹ ਬੱਸੇ ਪਿਆ, ਬੇੜੀਆਂ ਬੰਦ ਪਈਆਂ ਜਾਂ ਹੁਣ ਇਹਨਾਂ ਨੂੰ ਮਿਲਾ ਹੀ ਮੌਕਾ। ਇਹ ਹੁਣ ਅੱਗੋਂ ਹੀ ਚੱਕ ਦਿੰਦੇ ਨੇ ਸਿੱਧੀਆਂ ਸੱਪ ਤਰ੍ਹਾਂ ਜਾਂਦੀਆਂ ਨੇ ਖੇਡਦੀਆਂ।
ਨਹੀਂ ਤੁਹਾਨੂੰ ਫਿਰ।